ਕਾਂਗਰਸੀ ਨੇ ਤਾਵਾਂ ਦੇ ਘਰ ਦੇ ਵਿੱਚ ਇਨਕਮ ਟੈਕਸ ਦੀ ਰੇਡ ਤੀਸਰੇ ਦਿਨ ਵੀ ਜਾਰੀ ਬਦਲਾਖੋਰੀ ਤੇ ਚੋਣ ਮਹੀਮ ਦਾ ਅੜਿੱਕਾ ਬਣਾਉਣ ਦੇ ਮਕਸਦ ਨਾਲ ਭਾਜਪਾ ਤੇ ਆਪ ਵੱਲੋਂ ਕਰਵਾਈ ਗਈ ਇਹ ਕਾਰਵਾਈ ਬਟਾਲਾ ਅਤੇ ਉਸਦੇ ਨਾਲ ਲੱਗਦੇ ਪਿੰਡ ਜਾਤੀਪੁਰ ਤੇ ਹੋਰਨਾਂ ਇਲਾਕਿਆਂ ਦੇ ਵਿੱਚ ਪਿਛਲੇ 2 ਦਿਨ ਪਹਿਲਾਂ ਇਨਕਮ ਟੈਕਸ ਵਿਭਾਗ ਦੇ ਵੱਲੋਂ ਸ਼ਰਾਬ ਦੇ ਕਾਰੋਬਾਰੀ ਅਤੇ ਕਾਂਗਰਸ ਪਾਰਟੀ ਦੇ ਨੇਤਾ ਰਾਜਿੰਦਰ ਕੁਮਾਰ ਤੇ ਅਮਨਦੀਪ ਜਾਤਪੁਰੀ ਅਤੇ ਨਗਰ ਨਿਗਮ ਬਟਾਲਾ ਦੇ ਮੇਅਰ ਸੁਖਦੀਪ ਸਿੰਘ ਤੇਜਤ ਤੇ ਘਰ ਦੇ ਵਿੱਚ ਰੇਡ ਕੀਤੀ ਗਈ ਸੀ ਜੋ ਕਿ ਪਿਛਲੇ 2 ਦਿਨ ਰਾਤ ਤੋਂ ਚੱਲ ਰਹੀ ਆ ਤੇ ਅੱਜ 3 ਤੀਸਰੇ ਦਿਨ ਵੀ ਜਾਰੀ ਰਹੀ ਉੱਥੇ ਇਨਕਮ ਟੈਕਸ ਦੀ ਇਸ ਕਾਰਵਾਈ ਨੂੰ ਲੈ ਕੇ ਬਟਾਲਾ ਵਿਖੇ ਕਾਂਗਰਸੀ ਸਥਾਨਿਕ ਨੇਤਾਵਾਂ ਵੱਲੋਂ ਪ੍ਰੈਸ ਕਾਨਫਰੰਸ ਕਾਰਕਰੇਂਦਰ ਅਤੇ ਪੰਜਾਬ ਸਰਕਾਰ ਦੇ ਖਿਲਾਫ આરોਪ ਲਗਾ ਦਿਆਂ ਕਿਹਾ ਕਿ ਇਸ ਰੇਡ ਨੂੰ ਰਾਜਨੀਤਿਕ ਬਦਲਾਖੋਰੀ ਘਰਾੜ ਦਿੱਤਾ ਜਾ ਰਿਹਾ ਹੈ ਉੱਥੇ ਹੀ ਬਟਾਲਾ ਦੇ ਕੌਂਸਲਰ ਹਰਿੰਦਰ ਸਿੰਘ ਅਤੇ ਕਾਂਗਰਸੀ ਸਥਾਨਿਕ ਨੇਤਾ ਜਸਵੰਤ ਜੱਸ ਦਾ ਕਹਿਣਾ ਹੈ ਕਿ ਉਹਨਾਂ ਦੀ ਕਾਂਗਰਸ ਪਾਰਟੀ ਦੀ ਪ੍ਰਚਾਰ ਮੁਹਿੰਮ ਜੋ ਕਿ ਉਮੀਦਵਾਰ ਸੁਖਵਿੰਦਰ ਸਿੰਘ ਰੰਧਾਵਾ ਦੇ ਹੱਕ ਵਿੱਚ ਬਹੁਤ ਤੇਜ਼ੀ ਨਾਲ ਅੱਗੇ ਵਧ ਰਹੀ ਸੀ ਨੂੰ ਰੋਕਣ ਦੀ ਕੋਸ਼ਿਸ਼ ਦੇ ਨਾਲ ਭਾਜਪਾ ਤੇ ਆਪ ਦੇ ਵੱਲੋਂ ਇਹ ਕਾਰਵਾਈ ਕੀਤੀ ਗਈ ਹੈ ਜਦਕਿ ਉਹ ਕਿਸੇ ਕੋਲ ਵੀ ਡਰਨ ਵਾਲਾ ਨਹੀਂ ਹਤੇ ਰੇਡ ਕਰਕੇ ਕਾਂਗਰਸੀ ਵਰਕਰਾਂ ਨੂੰ ਡਰਾਇਆ ਨਹੀਂ ਜਾ ਸਕਦਾ ਤੇ ਨਾ ਹੀ ਕਾਂਗਰਸੀਆਂ ਤੇ ਕਾਂਗਰਸੀ ਮੋਹਿਨ ਨੂੰ ਦਬਾਇਆ ਜਾ ਸਕਦਾ ਹੈ ਅੱਜ ਦੀ ਇਹ ਪ੍ਰੈਸ ਕਾਨਫਰੰਸ ਜਿਹੜੀ ਹੈ ਜਿਹੜਾ ਪਰਸੋਂ ਦਾ ਬਟਾਲੇ ਦੇ ਵਿੱਚ ਇਨਕੰਮੈਕਸ ਦਾ ਰੇਡ ਜਿਹੜੇ ਕਾਂਗਰਸ ਪਾਰਟੀ ਦੇ ਸਪੋਰਟਰਸ ਨਾਲ ਇੱਕ ਉਹਦਾ ਦਾਵਾ ਸਾਹਿਬ ਜਿਹੜਾ ਸਾਡੇ ਕੈਂਡੀਡੇਟ ਨੇ ਕਾਂਗਰਸ ਪਾਰਟੀ ਉਹਨਾਂ ਦੀ ਮੁਹਿੰਮ ਨੂੰ ਰੋਕਣ ਵਾਸਤੇ ਜਿਹੜੀ ਇਨਕੰਮੈਕਸ ਦੀ ਰੇਡ ਚੱਦੀ ਪਈ ਹੈ ਅੱਜ ਤੀਸਰਾ ਦਿਨ ਇਸ ਗੱਲ ਉਪਰ ਚੱਲਿਆ ਤੇ ਜਿਹੜਾ ਕਿ ਬਹੁਤ ਹੀ ਮੱਧ ਭਾਗਾ ਹੈ ਅੱਗੇ ਮੇਰੇ ਕਿਸੇ ਸਰਜੇ ਨੇ ਗੱਲ ਕਹੀ ਆ ਵੀ ਦੇਖੋ ਕਿਸੇ ਵਿਆਹ ਵਾਲੇ ਘਰ ਦੇ ਵਿੱਚ ਜਾ ਕੇ ਕਿਉਂ ਕਿ ਉਹ ਜੇ ਖਲਲ ਪਾਉਣਾ ਇਹ ਸਾਡੇ ਚੋਣ ਪ੍ਰਚਾਰ ਦੇ ਵਿੱਚ ਖਲਲ ਪਾਉਣ ਵਾਲੀ ਜਿਹੜੀ ਹਰਕਤ ਕੀਤੀ ਗਈ ਹੈ। ਔਰ ਅਸੀਂ ਇਹ ਸਾਰੀ ਹੀ ਸਮੂਚੀ ਟੀਮ ਜਿਹੜੀ ਆ ਜੈੰਤੀਪੁਰੀਏ ਸਾਡੇ ਅਮੁਦੀ ਪੈਡਵੋਕੇਟ ਦੀ ਔਰ ਪੱਪੂ ਰਜਤਕਰ ਪੱਪੂ ਜੈੰਤੀਪੁਰੀਏ ਦੀ ਸਾਰੀ ਉਹਨਾਂ ਦੀ ਅਗਵਾਈ ਤੇ ਹੇਠ ਸਾਰਾ ਕਾਂਗਰਸ ਪਾਰਟੀ ਜਿਹੜਾ ਪ੍ਰਚਾਰ ਇੱਥੇ ਸੀ ਘਾੜੇ ਸਨ ਔਰ ਉਹਨਾਂ ਨੂੰ ਰੋਕਣ ਵਾਸਤੇ ਇਨਾਂ ਦੀ ਫਰਸਟ੍ਰੇਸ਼ਨ ਆ ਕਿ ਕਾਂਗਰਸ ਪਾਰਟੀ ਜਿਹੜੀ ਆ ਜਿੱਤਦੀ ਪਈ ਆ ਔਰ ਜਿੱਤ ਜਿਹੜੀ ਆ ਇਹ ਹੁਣ ਸਾਡੀ ਜਿਹੜੀ ਯਕੀਨੀ ਹੈ 4-3 ਨੂੰ ਤੁਹਾਡੇ ਸਾਹਮਣੇ ਰਿਜ਼ਲਟ ਆ ਜਾਣਗੇ ਕਿ ਇਹ ਨੇ ਰੋਹੀ ਪਾਰਟੀਆਂ ਦੀ ਭਾਜਪਾ ਦੇ ਆਮ ਆਦੀ ਪਾਰਟੀ ਨੇ ਬਲਖ ਮਪਲਾਹੜ ਦੇ ਵਿੱਚ ਆ ਕੇ ਕਿ ਜਿਹੜੀ ਕਾਰਵਾਈ ਕੀਤੀ ਆ ਅਸੀਂ ਇਸ ਘਟਨਾ ਦੀ ਨਿੰਦਾ ਕਰਦੇ ਹਾਂ ਪਰ ਸਾਨੂੰ ਇਹ ਚੋਣ ਪ੍ਰਚਾਰ ਤੋਂ ਜਿਹੜਾ ਰੁਕਿਆ ਜਾ ਰਿਹਾ ਪਰ ਅਸੀਂ ਉਹਨਾਂ ਨਾਲ ਵੱਧ ਤਿੱਖੇ ਹੋ ਗਏ ਚੋਣ ਪ੍ਰਚਾਰ ਤੇ ਡਟ ਗਏ ਆ ਔਰ ਸਾਰੀ ਕਮਾਂਡ ਜਿਹੜੀ ਆ ਸਾਰੇ ਪਾਰਟੀ ਦੇ ਵਰਕਰਾਂ ਦੇ ਮੇਰੇ ਐਮ ਸੀ ਸਾਹਿਬਾਨਾਂ ਨੇ ਤੁਹਾਡੇ ਇੰਡਸਟਰੀ ਦੇ ਸਿੱਖੇ ਬੈਠੇ ਨੇ ਐਮ ਸੀ ਸਾਹਿਬਾਨ ਬੈਠੇ ਨੇ ਸਾਰਿਆਂ ਨੇ ਇਸ ਗੱਲ ਦੀ ਘਟਨਾ ਦੀ ਨਿੰਦਾ ਕੀਤੀ ਆ ਔਰ ਆਪਣਾ ਸਾਰਾ ਹੀ ਭਾਰ ਇਹਨਾਂ ਨੇ ਗੁੱਡਾ ਚੁਪ ਲਿਆ ਜੈਤੀਪੁਰਿਆ ਪਰਿਵਾਰ ਸਾਡਾ ਜਿਹੜਾ ਜਿਹੜਾ ਮੋਢੀ ਹੋ ਕੇ ਇਸ ਖਵਾਬ ਦੇ ਵਿੱਚ ਲਗਾ ਸੀਗਾ ਅਮਨਦੀਪਾ ਡੋਰਗੇੜ ਜੀ ਬਹੁ ਜੈਤੀਪੁਰਿਆ ਜੀ ਉਹ ਇਸ ਕਰਕੇ ਇੱਕ ਦਿਨ ਤੋਂ ਅਜੇ ਨਹੀਂ ਆ ਪਾਰੇ ਸਾਡੇ ਵਿੱਚ ਪਰ ਉਹ ਉਹਦਾ ਜਮੇਰ ਜਿਹੜੀ ਆ ਅਸੀਂ ਸਾਰੇ ਰਲ ਕੇ ਨਿਭਾਰੇ ਆ ਔਰ ਇਸੇ ਤਰ੍ਹਾਂ ਹੀ ਅਸੀਂ ਕੰਮ ਚੱਲਾਂਗੇ ਅਸੀਂ ਡਰਨ ਵਾਲੇ ਨਹੀਂ ਅਸੀਂ ਝੁਕਣ ਵਾਲੇ ਨਹੀਂ ਨਾ ਰੇਟਾਂ ਦੇ ਉੱਤੇ ਔਰ ਨਾ ਇਹ ਇਹਨਾਂ ਨੂੰ ਪਤਾ ਕਿ ਪੰਜਾਬੀ ਜਿਹੜੀ ਕੌਮ ਹੈ ਇਹ ਸੰਘਰਸ਼ੀ ਕਜੀਆ ਨਾ ਅਸੀਂ ਕਦੀ ਡਰਿਆ ਨਾ ਅਸੀਂ ਕਦੀ ਝੁਕੇ ਆ ਔਰ ਇਹਨਾਂ ਦਾ ਜਵਾਬ ਜ਼ਬਰ ਦਾ ਜਵਾਬ ਅਸੀਂ ਵੋਟ ਨਾਲ ਦੇਾਂਗੇ ਔਰ ਪਟਾੜਾ ਸੀ ਜਿੱਤ ਕੇ ਦੇਾਂਗੇ ਇਹ ਸਾਡੀ ਤੁਹਾਡੇ ਨਾਲ ਵਾਦਾ ਹੈ ਜੀ ਸਰ ਜੀ ਕੀ ਲੱਗਦਾ ਕਿ ਜਿਹੜੀ ਰੇਡ ਹੈ ਇਹਨੂੰ ਕੀ ਕਿਉਂ ਹੋਈ ਗਈ ਹੈ ਔਰ ਕਿਹਦੇ ਵੱਲੋਂ ਕਰਵਾਈ ਗਈ ਹੈ ਕੀ ਕਾਰਨ ਕੀ ਹੈ ਦੇ ਬੀਚ ਵਿੱਚ ਦੇਖੋ ਜੀ ਮੈਂ ਤੇ ਸਮਝਦਾ ਇਹ ਜਿਹੜਾ ਮੌਕਾ ਹੈ ਰੇਡ ਦਾ ਇਹ ਸ਼ੋਅ ਕਰਦਾ ਕਿ ਇਹ ਸਿਆਸੀ ਬਦਲਾਕੋਰੀ ਹੈ ਇਹ ਪਹਿਲਾਂ ਵੀ ਹੋ ਸਕਦੀ ਸੀ ਇਲੈਕਸ਼ਨ ਤੋਂ ਬਾਅਦ ਵੀ ਹੋ ਸਕਦੀ ਸੀ ਇਹ ਸਿਆਸੀ ਬਦਲਾਕੋਰੀ ਹੈ ਜਿਹੜਾ ਇਹ ਟਾਈਮ 'ਤੇ ਰੇਡ ਹੋਈ ਹੈ ਕਿਸੇ ਦੇ ਨਾਲ ਗੱਲ ਹੋਈ ਤੁਹਾਡੀ ਜਿਨ੍ਹਾਂ ਦੇ ਘਰ ਰੀਡ ਵਗੈਰਾ ਚੱਲ ਜੀ ਉਹ ਮੇਰੇ ਨਾਲ ਸੁਦੀਰ ਜੀ ਆਏ ਨੇ ਸਾਡੇ ਜਿਹੜਾ ਕਾਉਂਸਲਰ ਨੇ ਸਰੀਰ ਚੰਦਾ ਜੀ ਉਹਨਾਂ ਨੇ ਸਾਰੀ ਗੱਲ ਦੱਸੀ ਹੈ ਕਿ ਕਿਉਂਕਿ ਉਹਨਾਂ ਤੋਂ ਰੀਡ ਜਿਹੜੀ ਹੈ ਖਤਮ ਕਰਕੇ ਉਹ ਜਾ ਚੁੱਕੇ ਨੇ ਉਹਨਾਂ ਦੱਸਿਆ ਕਿ ਇਨਕਮ ਟੈਕਸ ਦੀ ਰੀਡ ਸੀਗਾ ਸਿਰ ਸਾਨੂੰ ਤੰਗ ਪਰੇਸ਼ਾਨ ਕੀਤਾ ਗਿਆ ਬਾਕੀ ਜਿਹੜੇ ਉਹਨਾਂ ਜਵਾਬ ਅੱਗੇ ਨੇ ਉਹਨੂੰ ਜਵਾਬ ਦੇ ਦਿਆਂਗੇ ਸਾਡਾ ਸੀਏ ਜਵਾਬ ਦੇ ਦੇਗਾ ਉਹਨਾਂ ਨੂੰ ਉਹ ਸਿਰ ਇਹੋ ਸਾਬਤ ਹੁੰਦਾ ਕਿ ਇਹ ਰੋਕਣ ਵਾਸਤੇ ਕਾਨੂੰਨ ਉਸ ਪਾਰਟੀ ਦਾ ਪ੍ਰਚਾਰ ਤੇ ਰੀਡ ਕੀਤੀ ਗਈ ਕਿੰਨੀ ਜਗ੍ਹਾ ਤੇ ਰੀਡ ਚੱਲਦੀ ਔਰ ਕਿੰਨੀ ਜਗ੍ਹਾ ਤੇ ਰੀਡ ਖਤਮ ਹੋ ਚ ਇਸ ਤੋ ਕਿ ਹੁਣ ਮੇਰੀ ਜਾਣਕਾਰੀ ਹੈ ਰੇਟ ਹੁਣ ਸਾਡੇ ਜੰਤੀਪੁਰੀ ਬਰਵਾਦੇ ਰਹਿ ਗਈ ਹੈ ਜਾਂ ਸਾਡੇ ਇੱਕ ਰਹਿ ਗਈ ਹੈ ਮੈਂ ਦੁਬਾਰਾ ਸਰਪੰਚ ਸਰਪੰਚੀ ਹੋਰਾਂ ਦੇ ਔਰ ਮੇਅਰ ਸਾਹਿਬ ਦੇ ਇਹਨਾਂ ਦੇ ਇਹਨਾਂ ਜਿਹੜੇ ਪੁਆਇੰਟ ਤੇ ਜਿਹੜੀ ਰੇਟ ਜਿਹੜੀ ਆਨ ਦੀ ਜਾਰੀ ਹੈ। ਦਾਸਾਂ ਸਾਲ ਤੋਂ ਇਹ ਪਾਕਸੀ ਬਣ ਗਿਆ ਹੈ। ਕਿ ਵਿਰੋਧੀ ਪਾਰਟੀਆਂ ਨਾਲ ਜਲਸੀਆਂ ਦੇ ਥ्रू ਗੈਰ ਤਰੀਕੇ ਨਾਲ ਲਾਟਾਉਣਾ ਜਾਂਦਾ ਉਸੇ ਤਰ੍ਹਾਂ ਦੀ ਇਹਨਾਂ ਨੇ ਸੀ ਡੀ ਆਈ ਨੂੰ ਵਰਤਿਆ ਆਈ ਡੀ ਨੂੰ ਵਰਤਿਆ ਹਰ ਤੱਕ ਡਿਪਾਰਟਮੈਂਟ ਨੂੰ ਵਰਤਿਆ ਸੋ ਕੇਂਦਰੀ ਜਲਸੀਆਂ ਨੂੰ ਸਰਵੇ ਨੂੰ ਵਰਤਦੇ ਆਲੇ ਔਰ ਉਸੇ ਤਰ੍ਹਾਂ ਦੀ ਇਹ ਇਲੈਕਸ਼ਨ ਦੇ ਲਈ ਇਹ ਕੰਪਟੈਂਸ ਡਿਪਾਰਟਮੈਂਟ ਨੂੰ ਵਰਤਿਆ ਜਾਣਾ ਹੈ ਜਾਂਦਾ ਹੈ ਕਿ ਇਸ ਇਲੈਕਸ਼ਨ ਨੂੰ ਦਰਵਾਣ ਵਾਸਤੇ ਇਸ ਸਿਰਫ ਕਾਂਗਰਸ ਤੇ ਕਿਉਂ ਕਾਲੀ ਦਲ ਨਹੀਂ ਹੈਗਾ ਜਾਂ ਕੋਈ ਆਪਣੇ ਦੂਸਰੀ ਬਾਜ਼ੀ ਹੈ ਨਾ ਕੰਟੈਂਡਰ ਆਸਾਂ ਨੇ ਜਿੱਤਦਾ ਹਲੇ ਕਾਂਗਰਸੀ ਹੈ ਜੀ ਇਸ ਕਰਕੇ ਮੇਰੇ ਚਲ ਕਾਂਗਰਸ ਤੇ ਇਹ ਨਹੀਂ ਬਣਦਾ ਤੇ ਇਹ ਕਾਰਨ ਸਿੱਧਾ ਹੈ